ਪੁਤਲਾ ਫੂਕਿਆ ਗਿਆ, ਕਿਹੜੇ ਵਿਸ਼ੇ 'ਚ ਫੂਕਿਆ ਗਿਆ ਜੀ?
ਇਹ ਸੈਂਟਰ ਸਰਕਾਰ ਦਾ ਫੂਕਿਆ ਸੀ, ਜਿਹੜਾ ਡਰਾਈਵਰਾਂ ਵਾਸਤੇ ਕਾਲਾ ਕਾਨੂੰਨ ਬਣਾਇਆ ਇਹਨਾਂ ਨੇ, 10 ਸਾਲ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ।
ਅੱਛਾ ਜੀ।
ਉਹਦੇ ਕਰਕੇ ਅਸੀਂ ਜੇ ਤੇ ਰੱਦ ਕਰਨਗੇ ਠੀਕ ਹੈ, ਨਹੀਂ ਤੇ ਅਸੀਂ ਦਿੱਲੀ ਦੀ ਤਿਆਰੀ ਕਰਾਂਗੇ।
ਕਿਹੜੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ?
ਇਹ ਪੱਟੀ ਮੌੜ ਤੇ।
ਲਖਬੀਰ ਸਿੰਘ ਜੀ, ਹਲਕਾ ਪ੍ਰਧਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਭਾਜੀ, ਇਹ ਜਿਹੜਾ ਕਾਨੂੰਨ, ਕਾਲਾ ਕਾਨੂੰਨ ਡਰਾਈਵਰਾਂ ਵਾਸਤੇ ਬਣਾਇਆ ਵਾ, ਇਹ ਬਿਲਕੁਲ ਗਲਤ ਹੈ। ਡਰਾਈਵਰ ਤੇ ਅੱਗੇ ਕੋਈ 4-4 ਹਜ਼ਾਰ, 5-5 ਹਜ਼ਾਰ ਤੇ ਤਨਖਾਹ ਲੈ ਕੇ ਤੇ ਆਪਦਾ ਮਸਾਂ ਗੁਜ਼ਾਰਾ ਕਰਦੇ ਆ। ਤੇ ਜੇ 7 ਲੱਖ ਰੁਪਈਆ ਜਿਹੜਾ ਇਹਨਾਂ ਨੇ ਜੁਰਮਾਨਾ ਰੱਖਤਾ ਵਾ, 10 ਸਾਲ ਦੀ ਜਿਹੜੀ ਉਹਨਾਂ ਨੇ ਸਜ਼ਾ ਦਾ ਕਾਨੂੰਨ ਬਣਾਇਆ, ਬਿਲਕੁਲ ਗਲਤ ਹੈ ਜੀ। ਇਹ ਨਹੀਂ ਹੋਣਾ ਚਾਹੀਦਾ। ਇਹ ਅੰਦਰ ਬੈਠੇ ਜਿਹੜੇ ਆ, ਸੈਂਟਰ ਸਰਕਾਰ ਆ ਜਿਹੜੀ, ਇਹ ਬਿਨਾਂ ਕਿਸੇ ਨੂੰ ਪੁੱਛੇ, ਕਿਸੇ ਸਲਾਹ ਤੋਂ ਜਿਹੜੇ ਅੰਦਰ ਬੈਠੇ ਜਿਹੜੇ ਕਾਨੂੰਨ ਬਣਾਈ ਜਾਂਦੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਜੀ ਪਰਮਵੀਰ ਸਿੰਘ ਆ, ਚੜ੍ਹਦੀ ਕਲਾ ਸਕੂਲ ਬੱਸ ਯੂਨੀਅਨ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਏਕਤਾ ਪ੍ਰਧਾਨ। ਅਸੀਂ ਅੱਜ ਮੋਦੀ ਦਾ ਪੁਤਲਾ ਸਾੜਿਆ ਜੀ, ਜਿਹੜੇ ਕਾਲੇ ਕਾਨੂੰਨ ਬਣਾਏ ਇਹਨਾਂ ਡਰਾਈਵਰਾਂ ਤੇ। ਡਰਾਈਵਰਾਂ ਤੇ ਜਿਹੜਾ 7 ਲੱਖ ਦਾ ਜੁਰਮਾਨਾ ਤੇ 10 ਸਾਲ ਦੀ ਕੈਦ। ਵੇਖੋ ਜੀ, ਉਹ ਕੋਈ ਵੀ ਡਰਾਈਵਰ ਨਾ ਤੇ ਕਿਸੇ ਦਾ ਜੀ ਕਰਦਾ ਐਕਸੀਡੈਂਟ ਕਰਨ ਲਈ ਤੇ ਨਾ ਕੋਈ ਇਹਨਾਂ ਜੁਰਮਾਨੇ ਭਰ ਸਕਦਾ। ਜਿਹੜੀ ਸੈਂਟਰ ਸਰਕਾਰ ਕਾਲੇ ਕਾਨੂੰਨ ਸਾਡੇ ਤੇ ਥੋਪੀ ਆਉਂਦੀ ਆ, ਉਹਦਾ ਅਸੀਂ ਵਿਰੋਧ ਕੀਤਾ ਵਾ ਤੇ ਅਗਾੜੀ ਵੀ ਜੇ ਕੈਂਸਲ ਨਹੀਂ ਕਰਦੀ, ਅਸੀਂ ਹਾਈ ਲੈਵਲ ਤੇ ਇਹਨਾਂ ਦਾ ਵਿਰੋਧ ਕਰਾਂਗੇ। ਤੇ ਇਸੇ ਤਰ੍ਹਾਂ ਹੀ ਯੂਨੀਅਨ ਦਾ, ਕਿਸਾਨ ਯੂਨੀਅਨ ਵੀ ਸਾਡੇ ਨਾਲ ਆ ਤੇ ਸਕੂਲ ਬੱਸ ਯੂਨੀਅਨ ਵੀ ਸਾਡੇ ਨਾਲ ਆ। ਸਾਰੀਆਂ ਅਸੀਂ ਏਕਾ ਕਰਕੇ ਫਿਰ ਅਸੀਂ ਕੋਈ ਵੱਡਾ ਕਦਮ।
ਤੇ ਪੁਤਲਾ ਫੂਕਿਆ ਗਿਆ ਵਾ ਮੋਦੀ ਸਰਕਾਰ ਦਾ। ਇਹ ਮੇਰੇ ਵੀਰ ਸਾਰੇ ਹੀ ਡਰਾਈਵਰ ਅਸੀਂ ਇਕੱਠੇ ਹੋ ਕੇ ਜੋ ਉਹਨੇ ਕਾਲੇ ਕਾਨੂੰਨ ਬਣਾਏ ਸੀ ਵੀ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ, ਉਹ ਡਰਾਈਵਰਾਂ ਨੂੰ ਮਨਜ਼ੂਰ ਨਹੀਂਗਾ, ਕਿਉਂਕਿ ਭਾਵੇਂ ਡਰਾਈਵਰ ਕੋਈ ਵੀ ਆ, ਸਾਰਿਆਂ ਤੇ ਇਹ ਕਾਨੂੰਨ ਲਾਗੂ ਆ। ਇਸ ਕਰਕੇ ਅਸੀਂ ਯੂਨੀਅਨ ਦਾ ਸਾਥ ਦੇਣ ਦੇ ਕਰਕੇ ਅੱਜ ਅਸੀਂ ਪੱਟੀ ਮੋੜ ਤੇ ਇਹਦਾ ਮੋਦੀ ਦਾ ਪਿੱਟ ਸਿਆਪਾ ਕੀਤਾ ਵਾ। ਅਸੀਂ ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੇ ਆ ਵੀ ਇਹ ਜਿਹੜਾ ਕਾਨੂੰਨ ਆ ਰੱਦ ਕਰ ਦੇਵੇ ਤੇ ਸਾਡੇ ਜਿਹੜੇ ਡਰਾਈਵਰ ਭਰਾ ਸੁੱਖ ਦੀ ਰੋਟੀ ਖਾਣ, ਕਿਉਂਕਿ 7-7 ਹਜ਼ਾਰ ਤੇ ਵਿਚਾਰੇ ਡਰਾਈਵਰ ਤੋਂ ਤਨਖਾਹ ਕੋਈ 7 ਤੇ ਕੋਈ 10 ਤੇ ਕਰਦਾ ਵਾ, ਤੇ ਜੇ 7 ਲੱਖ ਰੁਪਈਆ ਇਹਨਾਂ ਕੋਲ ਹੋਵੇ, ਅਸੀਂ ਬਹਿ ਕੇ ਰੋਟੀ ਆਪਦੇ ਘਰੇ ਵੀ ਖਾ ਸਕਦੇ ਆ। ਅਸੀਂ ਗੁਜ਼ਾਰਾ ਤਾਂ ਮਸਾਂ ਹੀ ਕਰਨ ਡਏ ਆ। ਇਹ ਸਰਕਾਰਾਂ, ਸੈਂਟਰ ਸਰਕਾਰ ਜੋ ਸਾਡੇ ਤੇ ਕਾਨੂੰਨ ਲਾਗੂ ਕਰਦੀ ਆ, ਉਹ ਗਲਤ ਕਰਦੀ ਆ। ਜੇ ਨਾ ਸੈਂਟਰ ਸਰਕਾਰ ਬਾਜ਼ ਆਈ, ਅਸੀਂ ਪਿੰਡਾਂ ਦੇ ਵਿੱਚ ਅਸੀਂ ਵੀਰਾਂ ਨੂੰ ਨਾਲ ਲੈ ਕੇ ਇਹ ਸੈਂਟਰ ਸਰਕਾਰ ਦਾ ਪਿੰਡੋ ਪਿੰਡੀ ਵਿਰੋਧ ਕਰਾਂਗੇ। ਪਿੰਡੋ ਪਿੰਡੀ ਅਸੀਂ ਨੌਜਵਾਨ ਵੀਰ ਨਾਲ ਜਥੇਬੰਦੀਆਂ ਉਠਾਵਾਂਗੇ, ਜੋ ਸਾਡੇ ਨਾਲ ਜਥੇਬੰਦੀਆਂ ਅੱਗੇ ਵੀ ਸ਼ਾਮਲ ਨੇ, ਸੰਘਰਸ਼ ਕਮੇਟੀਆਂ ਸਾਰੇ ਸਾਡੇ ਨਾਲ ਜਥੇਬੰਦੀਆਂ ਸ਼ਾਮਲ ਨੇ। ਤੇ ਇਹ ਵੀਰ ਸਾਰੇ ਹੀ ਡਰਾਈਵਰ, ਜਿੰਨੇ ਵੀ ਅਸੀਂ ਸਾਰੇ ਹੀ ਡਰਾਈਵਰ ਏਕਤਾ ਕਰਕੇ ਅੱਜ ਅਸੀਂ ਨਿੱਕਾ ਜਿਹਾ ਪ੍ਰਦਰਸ਼ਨ ਕੀਤਾ ਵਾ, ਪਰ ਜੇ ਨਾ ਕਾਨੂੰਨ ਰੱਦ ਹੋਏ, ਅਸੀਂ ਵੱਡਾ ਹਾਈ ਲੈਵਲ ਤੱਕ ਜਾਵਾਂਗੇ। ਵਾਹਿਗੁਰੂ।